ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਸ਼ ਦੇ ਕੋਨੇ-ਕੋਨੇ ਤੋਂ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਮੈਂ ਤਾਂ ਬੇਨਤੀ ਵੀ ਕਰੂੰਗਾ ਖਾਸ ਤੌਰ ਤੇ ਸਰਦਾਰਾਂ ਦੇ ਪਰਿਵਾਰਾਂ ਨੂੰ ਕਿ ਜਿੱਥੇ ਆਪਾਂ ਭੱਜਦੇ ਹਾਂ ਠੰਡੀਆਂ ਥਾਵਾਂ ਨੂੰ ਤੇ ਬੱਚਿਆਂ ਨੂੰ ਘੁਮਾ ਕੇ ਲਿਆਉਣਾ, ਸੋ ਇੱਕ ਸਾਡਾ ਫਰਜ਼ ਵੀ ਬਣਦਾ ਪਿਆ ਆਪਣੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਸਿੱਖ ਇਤਿਹਾਸ ਵਾਲੇ ਸਥਾਨਾਂ ਦੇ ਜ਼ਰੂਰ ਦਰਸ਼ਨ ਦਿਦਾਰੇ ਕਰਾਈਏ। ਸੋ ਇਹ ਤਾਂ ਚੜ੍ਹਦੀ ਕਲਾ ਹੀ ਤੁਸੀਂ ਦੇਖ ਰਹੇ ਹੋ, ਬਾਕੀ ਸੰਗਤ ਦਾ ਜਿੰਨਾ ਉਤਸ਼ਾਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਥੇ ਖਾਲਸੇ ਦੀ ਜਨਮ ਭੂਮੀ ਦੇ ਦਰਸ਼ਨ ਦਿਦਾਰੇ ਸੰਗਤ ਕਰ ਰਹੇ।
ਪ੍ਰਬੰਧ ਗੁਰਦੁਆਰਾ ਸਾਹਿਬ ਕਿਵੇਂ ਦੇ ਲੱਗਦੇ ਆ ਗਰਮੀ ਤੋਂ ਬਚਾਅ ਦੇ ਲਈ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਹੁਣ ਤੱਕ ਅਸੀਂ ਜਿੰਨੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਮੈਂ ਹਰ ਥਾਂ ਤੇ ਕਹਿੰਦਾ ਹੁੰਦਾ ਵੀ ਆਪਾਂ ਕੋਈ ਗਵੱਈਆਂ ਦੇ ਪਰਿਵਾਰਾਂ ਚੋਂ ਨਹੀਂ, ਪਰ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਤਰਸ ਹੈ, ਉਹਨਾਂ ਦੀ ਕਿਰਪਾ ਹੈ। ਤੇ ਜਿੰਨੇ ਕੁ ਵੀ ਉਹਨਾਂ ਦੀ ਸਿਫਤ ਸਲਾਹ 'ਚ ਅਸੀਂ ਗੀਤ ਰਿਲੀਜ਼ ਕੀਤੇ, ਸੰਗਤਾਂ ਨੇ ਬਹੁਤ ਸਤਿਕਾਰ ਪਿਆਰ ਬਖਸ਼ਿਆ। ਸੋ ਦੋ ਲਾਈਨਾਂ ਉਸ ਧਾਰਮਿਕ ਗੀਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ। ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ, ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਉਹ ਵਿੱਚ ਰੱਖੇ ਕੋਈ ਪਰਦੇ ਨੀ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਜੋਤ ਸਿੱਧੂ ਹੈ ਤੇ ਮੈਂ ਆਪਣੇ ਪੂਰੇ ਪਰਿਵਾਰ ਸਮੇਤ ਫਿਰੋਜ਼ਪੁਰ ਤੋਂ ਆਈ ਹਾਂ ਤੇ ਸਾਨੂੰ ਇੱਥੇ ਆ ਕੇ ਬਹੁਤ ਹੀ ਚੰਗਾ ਲੱਗ ਰਿਹਾ ਹੈ। ਵੈਸੇ ਤਾਂ ਗਰਮੀ ਤਾਂ ਬਹੁਤ ਆ, ਪਰ ਬਾਬਾ ਜੀ ਦੇ ਦਰਬਾਰ ਵਿੱਚ ਇੰਨੀ ਸ਼ਾਂਤੀ ਮਿਲ ਰਹੀ ਆ, ਇੰਨਾ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਚਾਨਣੀਆਂ ਲੱਗੀਆਂ ਹੋਈਆਂ ਹੈ, ਠੰਡੇ ਪਾਣੀ ਦਾ ਪੂਰਾ ਪ੍ਰਬੰਧ ਆ ਤੇ ਇੱਥੇ ਆ ਕੇ ਬਹੁਤ ਚੰਗਾ ਲੱਗ ਰਿਹਾ ਹੈ, ਮਨ ਬਹੁਤ ਖੁਸ਼ ਹੋਇਆ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਆਓ, ਆਪਣੇ ਧਰਮ ਦੇ ਨਾਲ ਜੁੜੋ ਅਤੇ ਰੱਬ ਜੀ ਦਾ ਨਾਮ ਲਓ।
ਜੁੜਨਾ ਚਾਹੀਦਾ ਹੈ?
ਹਾਂਜੀ, ਜ਼ਰੂਰ ਜੁੜਨਾ ਚਾਹੀਦਾ ਹੈ। ਭਾਵੇਂ ਗਰਮੀ ਆ, ਪਰ ਦੇਖੋ ਪ੍ਰਬੰਧ ਵੀ ਤਾਂ ਕਿੰਨੇ ਵਧੀਆ ਹੈ। ਗੁਰੂ ਜੀ ਆਪ ਹੀ ਸਾਡੇ ਲਈ ਕਿੰਨਾ ਕੁਛ ਕਰ ਰਹੇ ਆ ਤੇ ਸਾਨੂੰ ਜ਼ਰੂਰ ਇਹਨਾਂ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਹਿਲ ਸਟੇਸ਼ਨਾਂ ਤੇ ਜਾਣਾ ਮਾੜਾ ਨਹੀਂਗਾ, ਪਰ ਫਿਰ ਵੀ ਸਾਨੂੰ ਆਪਣੇ ਰੱਬ ਨਾਲ ਤਾਂ ਜੁੜਨਾ ਚਾਹੀਦਾ ਹੈ, ਮੇਰਾ ਤਾਂ ਇਹ ਖਿਆਲ ਹੈ।
ਮੇਰਾ ਨਾਮ ਸੁਰਿੰਦਰ ਸਿੰਘ ਹੈਗਾ, ਅਸੀਂ ਪਾਣੀਪਤ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ? ਗਰਮੀ ਬੇਸ਼ੱਕ ਬਹੁਤ ਜ਼ਿਆਦਾ ਹੈ।
ਗਰਮੀ ਬਹੁਤ ਹੈਗੀ ਹੈ, ਬਹੁਤ ਜ਼ਿਆਦਾ, ਲੇਕਿਨ ਫਿਰ ਵੀ ਸੰਗਤ ਇੱਥੇ ਦਰਸ਼ਨ ਵਾਸਤੇ ਪੂਰੀ ਮਨ ਨਾਲ ਜੁੜ ਰਹੀ ਹੈ, ਆਂਦੀ ਪਈ ਹੈ ਦਰਸ਼ਨ ਕਰਨ ਵਾਸਤੇ। ਅੱਛਾ ਹੈ, ਇੱਥੇ ਪ੍ਰਬੰਧ ਬਹੁਤ ਅੱਛੇ ਹੈ, ਰੂਮ ਅਵੇਲੇਬਲ ਬਹੁਤ ਅੱਛੇ ਹੈ।
ਕਿਵੇਂ ਕਿਵੇਂ ਲੱਗ ਰਿਹਾ, ਕਿਉਂਕਿ ਸਿੱਖੀ ਦਾ ਧੁਰਾ ਹੈ ਖਾਲਸਾ ਪੰਥ ਦੀ ਇੱਥੇ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ। ਗਰਮੀ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਗੁਰਦੁਆਰਾ ਸਾਹਿਬ ਵੱਲੋਂ ਕੀਤੇ, ਕੀ ਕਹਿਣਾ ਚਾਹੋਗੇ?
ਪ੍ਰਬੰਧ ਬਹੁਤ ਅੱਛੇ ਹੈ। ਗੁਰੂ ਗੋਬਿੰਦ ਸਿੰਘ ਨੇ ਜੋ ਇੱਥੇ ਖਾਲਸਾ ਸਾਜਨਾ ਕੀਤੀ ਸੀ ਤੇ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਹੈ।
ਖਾਲਸਾ ਪੰਥ ਦੀ ਸਾਜਨਾ ਕੀਤੀ।
ਉਸ ਹਿਸਾਬ ਨਾਲ ਇੱਥੇ ਸੇਵਾਦਾਰ ਜੋ ਹੈਗੇ ਬਹੁਤ ਅੱਛੇ ਹੈਗੇ ਹੈ, ਰੂਮ ਅਵੇਲੇਬਲ ਬਹੁਤ ਅੱਛੇ ਹੈ, ਪ੍ਰਬੰਧਕ ਬਹੁਤ ਅੱਛਾ ਹੈ ਇੱਥੇ ਦਾ।
ਜੀ। ਲੱਗਦਾ ਹੈ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ?
ਜ਼ਰੂਰ ਲੈਣਾ ਚਾਹੀਦਾ ਹੈ, ਸਾਨੂੰ ਪਤਾ ਹੋਣਾ ਚਾਹੀਦਾ ਹੈ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਇੱਥੇ ਕੀ ਹੋਇਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਸਥਾਪਨਾ ਕੀਤੀ ਹੈ ਇੱਥੇ। ਬੱਚਿਆਂ ਨੂੰ ਸਭ ਕੁਝ, ਹਰ ਸਿੱਖ ਨੂੰ ਇੱਥੇ ਆਉਣਾ ਚਾਹੀਦਾ ਬੱਚੇ ਨੂੰ ਲੈ ਕੇ।
ਕਿੰਨਾ ਕੁ ਮਨ ਦੇ ਵਿੱਚ ਖੁਸ਼ੀ ਹੈ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੈਗੀ ਹੈ, ਜਿੰਨੀ ਖੁਸ਼ੀ ਹੋਣੀ ਚਾਹੀਦੀ ਉਸ ਤੋਂ ਜ਼ਿਆਦਾ ਖੁਸ਼ੀ ਹੈਗੀ ਹੈ।
ਇਸੀ ਜਗ੍ਹਾ ਆਏ ਹੋ ਕਿ ਅੱਗੇ ਵੀ ਜਾਣਾ ਪਿਆ?
ਨਹੀਂ, ਅਸੀਂ ਪਹਿਲੇ ਇੱਥੇ ਆਏ ਹਾਂ, ਫਿਰ ਸਰਹਿੰਦ ਜਾਵਾਂਗੇ, ਸਰਹਿੰਦ ਹੋ ਕੇ ਫਿਰ ਪਾਣੀਪਤ ਵਾਪਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਬੇਸ਼ੱਕ ਜੇਠ ਹਾੜ ਦੇ ਮਹੀਨੇ ਚੱਲ ਰਹੇ ਨੇ, ਜਿਨ੍ਹਾਂ ਵਿੱਚ ਬੇਅੰਤ ਤਪਸ਼ ਪੈਂਦੀ ਹੈ ਔਰ ਗਰਮੀ ਬਹੁਤ ਜ਼ਿਆਦਾ ਹੈ, ਪਰ ਜਿਹੜੀਆਂ ਸੰਗਤਾਂ ਗੁਰੂ ਦੇ ਨਾਲ ਪਿਆਰ ਕਰਦੀਆਂ ਨੇ ਉਹਨਾਂ ਨੂੰ ਤਪਸ਼ ਲੱਗਦੀ ਨਹੀਂ ਸੰਗਤ। ਪਰ ਧੁੱਪ ਹੈ, ਗਰਮੀ ਹੈ, ਪਰ ਉਹ ਮਹਿਸੂਸ ਨਹੀਂ ਕਰਦੀਆਂ ਜਿਨ੍ਹਾਂ ਨਾਲ ਗੁਰੂ ਨਾਲ ਪਿਆਰ ਹੈ। ਸੰਗਤਾਂ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਸਮਾਂ ਚੱਲ ਰਿਹਾ ਹੈ, ਉਸੇ ਤਰ੍ਹਾਂ ਬੜੇ ਪ੍ਰੇਮ ਦੇ ਨਾਲ ਛੁੱਟੀਆਂ, ਜੂਨ ਦੀਆਂ ਛੁੱਟੀਆਂ ਹੋਣ ਕਰਕੇ ਆਪਣੇ ਬੱਚਿਆਂ ਦੇ ਇਸ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਾਉਣ ਵਾਸਤੇ ਸੰਗਤਾਂ ਦੂਰੋਂ ਦੂਰੋਂ ਬੜੀ ਤਾਦਾਦ, ਵੱਡੀ ਤਾਦਾਦ ਵਿੱਚ ਚੱਲ ਕੇ ਆ ਰਹੀਆਂ ਸੰਗਤ ਜੀ, ਔਰ ਨਤਮਸਤਕ ਹੋ ਰਹੀਆਂ। ਜਿੱਥੇ ਨਤਮਸਤਕ ਹੋ ਰਹੀਆਂ, ਉੱਥੇ ਸੇਵਾਵਾਂ ਵੀ ਨਿਭਾ ਰਹੀਆਂ ਸੰਗਤਾਂ।
ਕੀ ਕੀ ਪ੍ਰਬੰਧ ਖਾਸ ਤੌਰ ਤੇ ਗਰਮੀ ਤੋਂ ਬਚਾਅ ਲਈ ਸੰਗਤ ਲਈ ਕੀਤੇ ਗਏ ਨੇ ਤਖਤ ਸਾਹਿਬ ਦੇ ਨਾਲ?
ਗਰਮੀ ਤੋਂ ਬਚਾਅ ਲਈ ਤੁਸੀਂ ਪਿੱਛੇ ਦੇਖੋਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ, ਸਾਡੇ ਮੈਨੇਜਰ ਸਾਹਿਬ ਕੰਗ ਸਿੰਘ ਵੱਲੋਂ ਇਹ ਜੋ ਸ਼ਮਿਆਨੇ ਲਗਾਏ ਨੇ ਸੰਗਤਾਂ ਵਾਸਤੇ, ਮੈਟਿੰਗ ਕਰਵਾਈ ਗਈ ਹੈ, ਉਹਨਾਂ ਤੇ ਸਮੇਂ-ਸਮੇਂ ਨਾਲ ਉਹਨਾਂ ਤੇ ਪਾਣੀ ਛਿੜਕਾਅ ਕੀਤਾ ਜਾ ਰਿਹਾ ਔਰ ਉੱਥੇ ਹੀ ਵਾਟਰ ਕੂਲਰ ਦਾ ਵਿਸ਼ੇਸ਼ ਤੌਰ ਤੇ ਜੋੜਾ ਘਰ ਕੋਲੇ, ਤਖਤ ਸਾਹਿਬ ਦੇ ਉੱਪਰ ਔਰ ਬਾਹਰ ਸਾਰੇ ਪਾਸੇ ਵਾਟਰ ਕੂਲਰ ਲਗਾਏ ਗਏ ਨੇ। ਉੱਥੇ ਠੰਡੇ ਜਲ ਦੀ ਛਬੀਲ ਵੀ ਤਖਤ ਸਾਹਿਬ ਵੱਲੋਂ ਲਗਾਈ ਗਈ ਹੈ। ਸਤਿਗੁਰੂ ਜੀ ਕਿਰਪਾ ਕਰਨ ਲੰਗਰ ਦੇ ਵੀ ਪੁਖਤਾ ਪ੍ਰਬੰਧ ਹਨ, ਰਿਹਾਇਸ਼ ਦੇ ਵੀ ਪ੍ਰਬੰਧ ਹਨ।
ਉਹੀ ਜੋਸ਼ ਹੈ ਵੀ ਸੰਗਤਾਂ ਦੇ ਵਿੱਚ, ਜਿਵੇਂ ਨਿਰੰਤਰ ਸੰਗਤਾਂ ਆਉਂਦੀਆਂ ਨੇ, ਉਸੇ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਪੂਰੇ ਜੋਸ਼।
ਬਿਲਕੁਲ ਸਤਿਗੁਰੂ ਦੀ ਕਿਰਪਾ ਕਰਨ ਸੰਗਤਾਂ ਉਸੇ ਸਤਿਗੁਰਾਂ ਦੇ ਕਿਰਪਾ ਦਾ ਚਾਅ ਹੈ ਸੰਗਤਾਂ ਵਿੱਚ, ਕਿਉਂਕਿ ਪ੍ਰਭ ਮਿਲਣ ਦਾ ਚਾਅ ਹੈ, ਕਿਉਂਕਿ ਛੁੱਟੀਆਂ ਨੇ ਸੰਗਤ ਜੀ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਰਿਵਾਰਾਂ ਸਮੇਤ ਸੰਗਤਾਂ ਇਹ ਤਪਸ਼ ਵਿੱਚ ਵੀ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਦੇ ਪ੍ਰਗਟ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਆਪ ਦੇਖ ਰਹੇ ਹੋ ਕਿ ਸੰਗਤਾਂ ਦਾ ਜਿਹੜਾ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਆ ਰਹੀਆਂ ਨੇ। ਭਾਵੇਂ ਕਿ ਉੱਤਰੀ ਭਾਰਤ ਦਾ ਤਾਪਮਾਨ ਕਾਫੀ ਵਧਿਆ ਹੋਇਆ ਹੈ, ਪਰੰਤੂ ਸੰਗਤਾਂ ਦਾ ਜਿਹੜਾ ਉਤਸ਼ਾਹ ਆ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਇਸ ਦੇ ਆਲੇ ਦੁਆਲੇ ਗੁਰਦੁਆਰਾ ਸਾਹਿਬਾਨ ਉੱਥੇ ਨਤਮਸਤਕ ਹੋਣ ਲਈ ਸੰਗਤਾਂ ਪਹੁੰਚ ਰਹੀਆਂ ਨੇ ਲਗਾਤਾਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਪ੍ਰਬੰਧ ਜਿਹੜੇ ਨੇ ਉਹ ਬਹੁਤ ਸੁਚਾਰੂ ਢੰਗ ਨਾਲ ਚੱਲ ਰਹੇ ਨੇ। ਜਿਵੇਂ ਕਿ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਮੈਟਿੰਗ ਕੀਤੀ ਗਈ ਹੈ, ਇਸੇ ਤਰ੍ਹਾਂ ਪਾਣੀ ਦੀਆਂ ਜਿਹੜੀਆਂ ਪਾਣੀ ਜਿਹੜਾ ਛਿੜਕਾਇਆ ਜਾ ਰਿਹਾ ਹੈ, ਵਾਟਰ ਕੂਲਰ, ਇਸ ਤਰ੍ਹਾਂ ਕੂਲਰਾਂ ਦਾ ਪ੍ਰਬੰਧ, ਚਾਨਣੀਆਂ ਜਿਵੇਂ ਕਿ ਟੈਂਟ ਜਿਹੜਾ ਲਗਾਇਆ ਗਿਆ ਤਾਂ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈ ਮੁਸ਼ਕਲ ਨਾ ਆ ਸਕੇ। ਇਸੇ ਤਰ੍ਹਾਂ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ਾਂ ਦੇ ਪ੍ਰਬੰਧ ਜਿਹੜੇ ਬਹੁਤ ਹੀ ਵਧੀਆ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਏ ਜਾ ਰਹੇ ਹਨ। ਸੋ ਮੈਂ ਬੇਨਤੀ ਵੀ ਕਰਾਂਗਾ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਹੋਰ ਸਥਾਨਾਂ 'ਤੇ ਨਤਮਸਤਕ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।